ਸਤਿ ਸ਼੍ਰੀ ਅਕਾਲ ਫਰੈਂਡਸ, ਕੀ ਤੁਸੀਂ ਮੈਨੂੰ ਦੱਸ ਸਕਦੇ ਹੋ ਕਿ ਸਕਰੀਨ ਤੇ ਜਿਹੜੀ ਤੁਹਾਨੂੰ ਇਹ ਚੀਜ਼ ਦਿਖ ਰਹੀ ਹੈ ਖਾਣ ਵਾਲੀ, ਤੇ ਇਹ ਕੀ ਹੈ? ਤਾਂ ਇਹ ਤੁਸੀਂ ਦੇਖ ਸਕਦੇ ਹੋ ਵੱਡੀ ਪਲੇਟ ਦੇ ਵਿੱਚ ਮੈਂ ਰੱਖੀ ਹੋਈ ਹੈ। ਇਹਦੇ ਨਾਲ ਬਹੁਤ ਸਾਰੀਆਂ ਯਾਦਾਂ ਜਿਹੜੀਆਂ ਹੈਗੀਆਂ ਮੇਰੇ ਬਚਪਨ ਦੀਆਂ ਜੁੜੀਆਂ ਹੋਈਆਂ। ਫਤਿਹਗੜ੍ਹ ਚੱਲ ਰਹੀ ਹੈ ਜੀ ਸਭਾ, ਤੇ ਤੇ ਸਭਾ ਤੋਂ ਪ੍ਰਸ਼ਾਦ ਦੇ ਰੂਪ ਦੇ ਵਿੱਚ ਮੇਰੇ ਦਾਦਾ ਜੀ ਹਮੇਸ਼ਾ ਹੀ ਲੈ ਕੇ ਆਉਂਦੇ ਸੀਗੇ। ਇਹਨੂੰ ਬੋਲਿਆ ਜਾਂਦਾ ਹੈ ਸਾਡੇ ਪੁਆਧੀ ਭਾਸ਼ਾ ਦੇ ਵਿੱਚ ਘਿਓਰ, ਤੇ ਘਿਓਰ ਹੁੰਦਾ ਹੈ ਜੀ ਜਿਹੜਾ ਕਿ ਸਵੀਟ ਡਿਸ਼ ਤੁਸੀਂ ਕਹਿ ਸਕਦੇ ਹੋ ਹੈਗੀ ਉਹ ਹੈ। ਤੇ ਬਚਪਨ ਦੇ ਵਿੱਚ ਬਹੁਤ ਖਾਇਆ, ਤੇ ਮੇਰਾ ਬ੍ਰਦਰ ਗਿਆ ਸੀ ਸਭਾ ਦੇ ਵਿੱਚ ਤੇ ਉਹ ਮੇਰੇ ਲਈ ਲੈ ਕੇ ਆਇਆ। ਤੇ ਬਚਪਨ ਦੀਆਂ ਯਾਦਾਂ ਅੱਜ ਫੇਰ ਤੋਂ ਤਾਜ਼ਾ ਹੋ ਗਈਆਂ, ਤੇ ਬੱਚਿਆਂ ਨੂੰ ਮੈਂ ਆਪਣਿਆਂ ਨੂੰ ਜ਼ਰੂਰ ਟੇਸਟ ਕਰਾਉਂਗੀ। ਕਮੈਂਟ 'ਚ ਮੈਨੂੰ ਜ਼ਰੂਰ ਦੱਸਿਓ ਕਿ ਤੁਸੀਂ ਘਿਓ ਟੇਸਟ ਕੀਤਾ ਹੈਗਾ ਕਦੇ।
ਇਹ ਬਹੁਤ ਟੇਸਟੀ ਹੈ, ਤੁਸੀਂ ਵੀ ਖਾਇਓ, ਤੁਹਾਨੂੰ ਵੀ ਬਹੁਤ ਸਵਾਦ ਲੱਗੂਗੀ।
ਇਹ ਖਾਇਆ ਤੁਸੀਂ ਜ਼ਰੂਰ, ਮੈਨੂੰ ਬਹੁਤ ਸਾਰੀ ਦੇਖੀ। ਦੇਖੋ, ਮੈਂ ਖਾ ਕੇ ਦਿਖਾਉਂਦੀ ਆ। ਹਮ।